ਮੰਮੀ ਆਏ, ਉਹ ਨਹੀਂ ਸੁਣਦੀ ਹੈਗੀ ਯਾਰ, ਹੁਣ ਕੀ ਕਰਾਂ ਇਹਦਾ ਮੈਂ? ਮੈਂ ਤਾਂ ਉਹਨੂੰ ਭੈਣ ਨੂੰ ਵੀ ਦੱਸ ਕੇ ਆਈ ਆ, ਉਹ ਨਹੀਂ ਜਮੀ ਸੁਣਦੀ ਹੈਗੀ। ਹੁਣ ਦੱਸ ਇਹਦਾ ਕੀ ਕਰੀਏ? ਤੇ ਜਮੀ ਫੋਨ 'ਚ ਵੜੀ ਰਹਿੰਦੀ ਹੈ ਵੀ 24 ਘੰਟੇ, ਜਮੀ ਨਹੀਂ ਸੁਣਦੀ ਹੈਗੀ। ਖਾਨੀ ਕਾਹਤੋਂ ਨਹੀਂ ਸੁਣਦੀ ਹੈਗੀ। ਮੰਮੀ।
ਨੀ ਹਾਂ।
ਕਿੰਨੇ ਚਿਰ ਬਾਅਦ
ਕੰਨ ਖਾ ਲਏ ਨੀ, ਇਹ ਬਹੂ ਨੇ ਕੰਨ ਨਹੀਂ ਖਾ ਲਏ।
ਨੀ ਕਿੰਨੇ
ਹਾਂ, ਦੱਸ ਕਿਉਂ ਦੁੱਖ ਦੇਈ ਜਾਂਦੀ ਐ?
ਕਿੰਨੇ ਚਿਰ ਮੈਂ ਕਿਹਾ ਸੀ ਉਹ ਦੋ ਭਾਂਡੇ ਮਾਂਜ ਦਿੰਦੀ, ਤੇ ਭਾਂਡੇ ਨਹੀਂ ਮਾਂਜੇ ਹੈਗੇ।
ਬੈਠਣਾ ਔਖਾ ਕਰਿਆ ਪਿਆ ਤੇਰਾ ਤਾਂ। ਲੈ, ਉੱਠ ਕੇ ਚੱਕ ਦਿੰਨੀ ਆ ਚਾਰ ਭਾਂਡੇ।
ਦੇ ਦੱਸ।
ਭਲਾ ਮਾੜਾ ਜਿਹਾ ਮੁੰਡੇ ਨੂੰ ਗੇੜਾ ਦਵਾ ਲਿਆਉਣੀ ਆ।
ਉਹ ਭਾਂਡੇ ਨੇ ਦੱਸ ਚਾਰ ਮਾਂਜ ਦਿੰਦੀ, ਫੇਰ ਦੱਸ ਕੀ ਹੁੰਦਾ ਸੀ। ਚੱਲ ਮੈਂ ਵੀ ਕਹਿ ਆ ਵੀ ਆਪੀ ਮਾਂਜ ਲੂਗੀ।
ਹੁਣ ਚੱਕ ਦਿੰਨੀ ਆ ਮੈਂ ਚਾਰ। ਕੱਬਰ ਕਰਿਆ ਪਿਆ ਗਾ ਇਹਦਾ ਵੀ, ਬਿੰਦ ਬੈਠ ਕੀ ਗਈ।
ਭੈਣਾਂ ਨੀ ਜਮੀ
ਹਾਂ, ਸਾਰਾ ਦਿਨ ਹੀ। ਕਿਸੇ ਵੇਲੇ ਤਾਂ ਜਰ ਲੈਣ। ਸਾਰੀ ਉਮਰੇ ਲੰਘ ਗਈ ਮੇਰੀ ਧੰਦੇ ਕਰਦੀ ਦੀ, ਹੁਣ ਮੈਂ ਸਾਰੀ ਉਮਰੇ ਕਰੀ ਜਾਊਂਗੀ?
ਤੇ ਦੱਸ ਦੋ
2 ਮਿੰਟ ਤਾਂ ਟਿਕਣ ਦੇ ਦੇਣ। ਮਾੜਾ ਜਿਹਾ ਫੋਨ ਚੱਕ ਤਾਂ ਲਿਆ, ਨੇਰੀਆਂ ਲਿਆਤੀਆਂ, ਨੇਰੀਆਂ ਨਹੀਂ ਲਿਆਤੀਆਂ ਇਹਨਾਂ ਨੇ ਮੈਨੂੰ।
ਹਾਂ ਭੈਣੇ,
ਕਿਸੇ ਵੇਲੇ ਵੀ ਟਿਕਣ ਦੇ ਦੇਣ।
ਦੇਖ ਲੈ ਭੈਣੇ,
ਚੱਲ ਕਰਦੀ ਆ ਦੋ ਚਾਰ ਭਾਂਡੇ ਮਾਂਜਦੇ, ਜਿਹੜਾ ਗਰਾ ਲਾਇਆ ਮੇਰੇ ਖਾਤਰ।
ਜਮੀ ਨਹੀਂ ਕਹਿੰਦੀ ਹੈਗੀ। ਦੱਸ ਦੋ ਭਾਂਡੇ ਨੇ, ਹੁਣ ਐ ਕਹਿ ਦੂਗੀ ਮੈਂ ਤਾਂ ਗਰਾ ਟੋਕਰਾ ਭਾਂਡਿਆਂ ਦਾ ਮਾਂਜਦੀ ਹੈਗੀ, ਐ ਨਹੀਂ ਪਤਾ ਕੀ ਕਹੇ ਕੀ ਨਾ ਕਹੇ।
ਲੈ ਮੈਂ ਚਾਰ ਕੁ ਭਾਂਡੇ ਮਾਂਜਦਾ, ਕਿੰਨੇ ਟੱਪੀ ਜਾਊਗੀ ਆ ਪਏ ਨੇ।
ਚੱਲ।
ਨਾ ਬਾਜ਼ਾਰ ਮੇਰੇ ਖਾਤਰ ਲਾਇਆਗਾ, ਮਾਂਜ ਦਿੰਦੀ ਆਂ, ਖਾਈ ਜਾਊ, ਸਿੱਟੀ ਜਾਊ, ਖਾਈ ਜਾਊ, ਸਿੱਟੀ ਜਾਊ। ਉਹ ਮਾੜਾ ਜਿਹਾ ਫੋਨ ਜਿਹਾ ਦੇਖਣ ਲੱਗ ਗਈ, ਮੈਂ ਕਿਹਾ ਜਵਾਕ ਦੇ ਨੇ, ਸਾਰਾ ਦਿਨ ਦੇਖਦੇ ਨੇ, ਮੈਂ ਵੀ ਦੇਖ ਲਾਂ ਕਿਹੋ ਜਿਹਾ ਹੁੰਦਾ ਹੁੰਦਾ। 2 ਘੰਟਿਆਂ ਦੀ ਤੜਫਦੀ ਫਿਰਦੀ ਐ। ਮੈਂ ਭਰ ਦਿੰਨੀ ਆ, ਮਾਂਜ ਦਿੰਨੀ ਆ ਇਹਨਾਂ ਨੂੰ। ਸਾਰਾ ਦਿਨ ਝੂਠੇ ਕਰ ਕਰ ਧਰੀ ਜਾਂਦੇ ਨੇ, ਮਾਂਜ ਲੈ ਭਾਂਡੇ, ਚੱਕ ਲੈ ਫਲਾਣਾ ਕੰਮ। ਆਏ ਮੇਰੇ ਖਾਤਰ ਆ ਇਹ। ਬਸ ਕਿਸੇ ਵੇਲੇ ਦਮ ਲੈਣ ਦਾ ਤਾਂ ਟਾਈਮ ਹੀ ਨਹੀਂ ਹੈਗਾ। ਸਾਰਾ ਦਿਨ ਸੰਭਰ ਲੈ, ਗੋਹਾ ਸਿੱਟ ਲੈ, ਭਾਂਡੇ ਚੱਕ ਲੈ। ਆ ਵਿਹਲਾ ਟੱਬਰ, ਹੋਰ ਇਹਨਾਂ ਨੇ ਕੀ ਸਵਾਹ ਕਰਨੀ ਹੈਗੀ। ਆ ਮਾਂਜ ਦਿੰਨੀ ਆ ਹੁਣ, ਬਹਿ ਗਈ ਵਿਹਲੀ। ਆ ਬਿੰਦਕ ਨੂੰ ਦੇਖ ਲਈ, ਆ ਲੈ ਕੇ ਫੋਨ ਹੁਣ ਆਪ ਵੇਚ ਜੂਗੀ। ਉਦੋਂ ਨੂੰ ਇਹਨੂੰ ਕੋਈ ਰਾਜਾ ਬਾਬੂ ਕਹਿਣ ਵਾਲਾ। ਸਾਰਾ ਦਿਨ ਦਿਖਾਈ ਚੱਲੋ ਚਾਹੀ। ਆ ਨਿਆਣੇ ਜੇ ਨੇ, ਇਹ ਨਹੀਂ ਆ ਮਾੜਾ ਮੋਟਾ ਕਹਿੰਦੇ। ਬਹਿ ਜਾਣ ਦੋ ਬਿੰਦ ਦਾਦੀ ਨੂੰ। ਸਾਰਾ ਦਿਨ ਹੀ ਮਾਂਜੀ ਚੱਲ ਭਾਂਡੇ।
ਚੱਲ ਮੈਂ ਟੋਕਰੀ ਫੜਾ ਆਵਾਂ ਬੇਬੇ ਨੂੰ, ਕੀ ਕਰਦੀ ਹੈਗੀ, ਮਾਂਜ ਲੂਗੀ ਭਾਂਡੇ। ਸਾਰੀ ਦਿਹਾੜੀ ਮੈਂ ਹੀ ਕਰੀ ਜਾਂਦੀ ਹੈਗੀ, ਉਹ ਤੋਂ ਵੀ ਕਰਾ ਲਿਆ ਕਰਾਂ ਮਾੜਾ ਮੋਟਾ ਕੰਮ। ਭਾਂਡੇ ਮਾਂਜਦੀ ਕਿਹੜਾ ਘਸਦੀ ਹੈਗੀ, ਮਾਂਜ ਲੂਗੀ।
ਕਰੇਲਾ ਲੋ।
ਲੈ ਬੇਬੇ, ਆ ਭਾਂਡੇ ਪਾ ਇੱਥੇ ਧਰ ਲਈ ਟੋਕਰੀ 'ਚ। ਹੁਣ ਸੁਣਨਾ ਨਹੀਂ, ਹੁਣ ਨਹੀਂ ਸੁਣਨਾ ਹੈਗਾ, ਫੋਨ ਨਾਲ ਸੁਣ ਜਾਂਦਾਗਾ ਬਥੇਰਾ। ਨੀ ਬੇਬੇ।
ਨੀ ਹਾਂ, ਆ ਫੜਾ ਦੇ, ਫੜਾ ਦੇ ਉਰੇ।
ਆ ਟੋਕਰੀ 'ਚ ਧਰ ਲਈ ਭਾਂਡੇ।
ਪਤਾ ਮੈਨੂੰ ਸਾਰਾ, ਇਹਦੇ ਵਿੱਚ ਧਰਨੇ ਨੇਗੇ।
ਚੰਗਾ, ਆਹ ਮਾਂਜ ਕੇ ਨਾ ਭਾਂਡੇ ਉੱਥੇ ਗਿਣਦੀ, ਚੰਗਾ।
ਧਰ ਲੂੰਗੀ, ਧਰ ਲੂੰਗੀ, ਤੂੰ ਜਾ ਜਿੱਧਰ ਜਾਣਾ।
ਨਾ ਮੈਂ ਤਾਂ ਕਿੱਥੇ ਜਾਣਾਗਾ, ਮੈਂ ਤਾਂ ਆਪ ਚੁੱਲ੍ਹੇ ਦਾ ਕੰਮ ਕਰਦੀ ਆ, ਰੋਟੀਆਂ ਰੂਟੀਆਂ ਪਕਾਉਣੀਆਂ ਨੇ।
ਹਾਂ, ਜਾਣਾ ਸਾਰੀ ਔਖੀ ਹੋਈ ਪਈ ਸੀ।
ਮੈਂ ਤਾਂ ਕਿੱਥੇ ਜਾਣਾਗਾ, ਮੈਨੂੰ ਕਿੱਥੇ ਟਾਈਮ ਲੱਗਦਾਗਾ ਨਿਕਲਣ ਦਾ।
ਮੈਂ ਤਾਂ ਆਪ ਘਰੀ ਬਹੁਤ ਰੋਟੀਆਂ ਬਣਾਉਂਗੀ, ਹੁਣ ਸਬਜ਼ੀ ਬਣਾਉਣੀ ਹੈ, ਸਾਰੇ ਕੰਮ ਤਾਂ ਪਏ ਨੇ। ਚੱਲ ਜੇ ਤੂੰ ਦੋ ਭਾਂਡੇ ਮਾਂਜ ਦੇਗੀ, ਫੇਰ ਕੀ ਹੋ ਜਾਂਦਾਗਾ?
ਆਹ ਸਾਰੇ ਇਕੱਠੇ ਕਰਤਾ, ਸਾਰੇ ਦਿਨ ਦੇ ਰੱਖ ਦੂਗੀ।
ਕਿੱਥੇ ਦਿਨ ਦੇ ਰੱਖੇ ਹੁੰਦੇ ਨੇ ਤਾਂ ਚਾਹ ਵਾਲੇ।
ਮਟਿਆਰ ਐ, ਤੁਰੀ ਜਾਂਦੀ ਚੱਕ ਦੇ।
ਸਾਰਾ ਕੁਛ ਸੁਣਦਾ ਹਜੇ, ਹਜੇ ਕਹੂਗੀ ਮੈਨੂੰ। ਕੰਮ ਦੀ ਗੱਲ ਤਾਂ ਸਾਰੀ ਸੁਣਦੀ ਹੈ ਕੰਮ ਦੀ ਗੱਲ, ਕੰਮ ਦੀ ਗੱਲ ਤਾਂ ਸਾਰੀ
ਵੀ। 2 ਮਿੰਟ ਲੱਗੂ ਤੈਨੂੰ। ਹੱਥ ਮਾਰੀ ਜਾਊ, ਜੇਲ ਜੇਲ।
ਕੰਮ ਦੀ ਗੱਲ ਤਾਂ, ਕੰਮ ਦੀ ਗੱਲ ਤਾਂ ਸਾਰੀ ਸੁਣਦੀ ਹੈ ਵੀ, ਊਂ ਕਹੂਗੀ ਮੈਨੂੰ ਤਾਂ ਸੁਣਦਾ ਨਹੀਂ ਹੈਗਾ।
ਇਹੋ ਜਿਹੇ ਕੰਮ ਤਾਂ ਅਸੀਂ ਭੱਜੇ ਜਾਂਦੇ ਕਰ ਲੈਂਦੇ।
ਦੇਖ ਲੈ ਤੂੰ ਹੁਣ ਸਾਰਾ ਦੇਖ ਲੈ ਆ ਦੇ ਮਿੰਟ ਦੀ ਮਾਰ
ਕੰਮ ਬਥੇਰੇ ਕਰਦੇ। ਆਹੋ, ਨਰਮੇ ਚੁਗਣ ਜਾਂਦੀਆਂ, ਧਾਰਾਂ ਕੱਢਦੀਆਂ, ਸਾਰੇ ਆ ਕੇ ਫੇਰ ਕੰਮ ਕਰਦੀਆਂ। ਡੂਢ ਭਾਂਡੇ ਤੇ ਨੱਚੀ ਜਾਂਦੀ ਆ, ਡੂਢ ਭਾਂਡੇ ਤੇ।
ਦੀ ਮਾਰ ਤਾਂ ਊਂ ਸੁਣਦਾ ਨਹੀਂ ਹੈਗਾ। ਹੁਣ ਤਾਂ ਦੇਖ ਲੈ ਸਾਰ ਸੁਣਦਾ ਨਹੀਂ ਹੈਗਾ। ਹੁਣ ਮਿੰਟ ਦੀ ਮਾਰਤੀ ਭਾਂਡੇ, ਸਾਰੇ ਕੰਮ ਦੀ ਗੱਲ ਸਾਰੀ ਸੁਣਦੀ ਹੈ ਯਾਰ, ਸਾਰੀ ਨਹੀਂ ਸੁਣਦੀ ਹੈਗੀ। ਆਹ ਹੁਣ ਕਹਿ ਦੇ ਕੋਈ ਮਾੜਾ ਜਿਹਾ ਕੁਛ ਜਦੇ ਹੋ ਜੂਗੀ। ਮੰਮੀ, ਮਾਂਜ ਤੇ ਭਾਂਡੇ?
ਆਹੋ, ਮਾਂਜ ਤੇ।
ਫਿਰ ਚੱਲ, ਐ ਕਰੀ ਤੂੰ ਮਾੜਾ ਜਿਹਾ ਆਟਾ ਵੀ ਗੁੰਨ ਲਈ।
ਨਾ, ਨਾ, ਨਾ ਵੀ, ਮੈਂ ਮੈਂ ਨਹੀਂ ਇਹੋ ਜਿਹੇ ਸਾਰੇ ਨਾਲ ਗਲ ਪਾਉਂਦੀ।
ਰੋਟੀਆਂ ਵੀ ਬਣਾ ਲਈਆਂ ਕਾਹਤੋਂ? ਰੋਟੀ ਤੂੰ ਐ ਕਾਹਤੋਂ
ਕਰ ਲੈ, ਕਰ ਲੈ ਆਪਦਾ ਜਿੰਨਾ ਕੁ ਕਰਿਆ ਜਾਂਦਾ। ਬਿੰਦ ਰੱਬ ਦਾ ਨਾਂ ਵੀ ਲੈ ਦਿਆ ਕਰਦੇ ਬਾਬਿਆਂ ਦਾ।
ਤੂੰ ਰੱਬ ਦਾ ਨਾਂ ਕਿੱਥੇ ਲੈਨੀ ਆ? ਤੂੰ
ਨਹੀਂ, ਬਸ ਕਰ ਜਾ, ਬਾਬਿਆਂ ਦੇ ਦਿਨ ਚੱਲਦੇ ਨੇ ਹੁਣ। ਬਿੰਦ ਨਾਮ ਜਪ ਲਿਆ ਕਰੋ, ਰੱਬ ਦਾ ਨਾਮ ਲੈ ਲਿਆ ਕਰੋ ਬਾਬੇ ਸਾਹਿਬਜ਼ਾਦਿਆਂ ਦੇ।
ਤੂੰ ਦੱਸ ਕਿੱਥੇ ਉਹ ਕਰਦੀ ਆ?
ਉਹ ਬਿੰਦ ਮੈਂ ਚੱਕ ਤਾਂ ਲਿਆ, ਮੈਨੂੰ ਤਾਂ ਨੇਰੀਆਂ ਲਿਆਤੀਆਂ। ਚੱਲ ਚੰਗਾ, ਮੈਂ ਗੁਰੂ ਘਰ ਜਾ ਕੇ ਆਉਣੀ ਆ ਹੁਣ ਬਿੰਦ।
ਗੁਰੂ ਘਰ ਜਾ ਆ।
ਹਾਂ।
ਵਗ ਜਾ, ਸਮਾਰ ਕੇ ਲੈ ਲਈ ਰੱਬ ਦਾ ਨਾਂ, ਉੱਥੇ ਕਿਤੇ ਉਹ ਕਰੀ ਜਾਵੇਂ। ਸਾਰਾ ਹੁਣ ਉਹ ਤਾਂ ਬਾਗੀ ਦੋ ਭਾਂਡੇ ਮਾਂਜ ਕੇ ਬੌਲੀ ਹੁਣ ਉੱਥੇ ਬਾਹਰੇ ਬਥੇਰਾ ਸੁਣਦਾਗਾ। ਆ ਸੁਣਦੀ ਆ ਨਾ ਉਹ ਕਰਦੀ ਆਗੀ। ਸਿਰ ਦਿਮਾਗ ਮੇਰਾ ਹਿਲਾਇਆ ਪਿਆਗਾ, ਮੇਰਾ ਦਿਮਾਗ ਨਹੀਂ ਹਿਲਾਇਆ ਪਿਆ, ਸਿਰ ਪਾਟਣ ਵਾਲਾ ਹੋਇਆ ਪਿਆਗਾ। ਜੇ ਕੁਛ ਕਹਿ ਦੇ ਬੇਬੇ ਤਾਂ ਨਹੀਂ ਸੁਣਦੀ। ਮੈਂ ਕੀ ਕਹਿਣਾਗਾ ਭਾਈ, ਉਹ ਬੁੜੀ ਨੇ ਦੁਖੀ ਕਰੀ ਪਈਆਂ ਮੈਂ ਤਾਂ ਸਾਡੀ ਨੇ। ਨਹੀਂ, ਉਹ ਤਾਂ ਨਾ ਤਾਂ ਸੁਣਦਾਗਾ ਭੜੀਏ, ਉਹਨੂੰ ਜਮੇ ਹੀ ਦੁੱਖ ਦੇ ਰੱਖਿਆਗਾ ਉਹਨੇ ਤਾਂ ਮੈਨੂੰ।
ਹੁਣ ਉਹਦਾ ਕੁਛ ਕਰਨਾਗਾ?
ਨਹੀਂ, ਉਹਦਾ ਕੀ ਕਰਾਂ ਮੈਂ, ਕੀ ਕਰਦੇ ਹੁੰਦੇ ਨੇ?
ਪਤਾ ਨਹੀਂ।
ਫਿਰ ਕੰਨਾਂ ਦਾ ਆਪਰੇਸ਼ਨ ਪ੍ਰੂਸ਼ਨ ਕਰਾਉਣਾ ਪੈਂਦਾ ਹੁੰਦਾਗਾ। ਲੈ, ਆਹ ਚੱਕਾਂ ਪਰੇ ਗੋਹਾ ਲਿਆ, ਸਾਰੀ ਦਿਹਾੜੀ ਲੰਘ ਜਾਂਦੀ ਹੈਗੀ। ਕਦੇ ਗੋਹਾ ਚੱਕ ਲਾ, ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ। ਉਹ ਬੁੜਖਾਨਾ ਪਤਾ ਨਹੀਂ ਕੀ ਕਰਦਾਗਾ, ਕੀ ਨਾ ਕਰਦਾਗਾ। ਸਾਰੀ ਦਿਹਾੜੀ ਬੌਲੀ ਹੋਈ ਰਹਿਣੀ ਆਗੀ। ਕਦੇ ਇਹ ਕਰ ਲਾ, ਕਦੇ ਉਹ ਕਰ ਲਾ। ਦੱਸ, ਆ ਜਵਾਕ ਜਿਹੇ ਨੇ ਇਹ ਨੀ ਕੁਛ ਕਰਾਉਂਦੇ ਹੈਗੇ ਵੀ ਕਰਾ ਦਈਏ ਅਸੀਂ। ਬੌਲੀ ਨਹੀਂ ਹੋਈ ਪਈ। ਉਹ ਬੁੜੀ ਜੀ ਕੀ ਕਰਦੀ ਆ ਪੁੱਤ?
ਉਹ ਤਾਂ ਫੋਨ ਦੇਖ ਕੇ।
ਉਹ ਤਾਂ ਸਾਰੀ ਦਿਹਾੜੀ ਫੋਨ ਹੀ ਨਹੀਂ ਨਿਬੜਦਾ, ਬੌਲੀ ਬੁੜੀ ਨੇ ਅੱਡ ਲੈ ਲਈ ਮੈਂ ਤਾਂ ਉਹਨੇ ਤਾਂ।
ਬਦਾਮ ਖਾਈ ਜਾਂਦੀ ਆ।
ਸਾਰੀ ਦਿਹਾੜੀ ਉਹੀ ਨਹੀਂ ਨਿਬੜਦਾ ਹੈਗਾ।
ਫੋਨ ਤੇ ਬਦਾਮ
ਕਦੇ ਕੁਛ ਕਰਦੇ, ਕਦੇ ਕੁਛ ਕਰਦੇ, ਉਹਦਾ ਬਹੁਤ ਔਖਾ ਕਰਿਆ ਪਿਆਗਾ ਮੈਨੂੰ ਤਾਂ।
ਕੀ ਫੋਨ ਦੇਖੀ ਜਾਂਦੀ ਹੈਗੀ? ਲੈ ਬੜੀ ਮੈਡਮ ਬਣਦੀ ਹੈਗੀ ਫੋਨ। ਹੋਰ ਤਾਂ ਦੇਖ ਕੇ ਆ ਪੁੱਤ, ਕੀ ਕਰਦੀ ਹੈਗੀ ਉਹ।
ਮੈਂ ਦੇਖ ਕੇ ਆਵਾਂ।
ਫੇਰਦਾ ਵੀ ਉੱਥੇ ਕੁਛ ਉਹ ਕਰਦਾ ਵੀ ਸੁਣਦਾ ਨਹੀਂ ਗਿਣਦਾ ਨਹੀਂ। ਹਾਕਾਂ ਮਾਰੀ ਜਾਊਂਗੀ ਮੈਂ ਤਾਂ, ਨਾ ਸੁਣਦੀ ਹੈਗੀ। ਭਾਈ ਗੋਹਾ ਚਕਾ ਦੇ, ਐ ਕਰਦੇ, ਨਾ ਗੋਹਾ ਚੱਕਦੀ ਹੈਗੀ, ਨਾ ਕੁਛ ਹੋਰ ਕਰਦੀ ਹੈਗੀ। ਫੋਨ ਫੜ ਲੈਂਦੀ ਹੈਗੀ ਹੱਥ 'ਚ, ਬਸ ਸਾਰੀ ਦਿਹਾੜੀ ਐਂ ਚੱਲਦਾ ਫੋਨ, ਐਂ ਚੱਲਦਾ ਗਾ ਸਾਰੀ ਦਿਹਾੜੀ। ਨਹੀਂ ਬਹੂਆਂ ਦੇਖਦੀਆਂ ਹੁੰਦੀਆਂ ਨੇ ਫੋਨ, ਆਪ ਦੇਖਦੀ ਹੈਗੀ ਉੱਥੇ ਬੈਠੀ, ਆਪ ਨਹੀਂ ਦੇਖਦੀ ਹੈਗੀ। ਵੀ ਤੂੰ ਕਹਿ ਪੁੱਤ ਲੈ ਮੈਂ ਨਾਲ ਕਰਾਵਾਂ ਤੇਰੇ ਕੰਮ, ਕਿੱਥੇ ਕਰਾਉਂਦੀ ਹੈਗੀ ਨਾਲ। ਇੱਕ ਫੋਨ ਦੇਤਾ ਭਲੇ ਵੇਲੇ ਨੂੰ ਉਹਨੂੰ, ਫੋਨ ਨਹੀਂ ਦੇ ਫੜਾਤਾ।
ਫੋਨ ਤੇ ਬਦਾਮ ਖਾ ਲਿਆ।
ਲੈ ਦੱਸ ਲੈ, ਫੋਨ ਤੇ ਬਦਾਮ ਖਾਈ ਜਾਂਦੀ ਹੈਗੀ। ਉਹ ਸੁਣਦੀ ਨਹੀਂ, ਉਹ ਤਾਂ ਕਹਿੰਦੀ ਮੈਨੂੰ ਸੁਣਦਾ ਨਹੀਂ ਹੈਗਾ ਉਹ। ਹੁਣ ਕਿਵੇਂ ਸੁਣ ਜਾਂਦਾ ਗਾ? ਫੋਨ ਕਿਵੇਂ ਦੇਖ ਲੈਂਦੀ ਹੈਗੀ ਉਹ?
ਬਦਾਮ ਵੀ ਖਾ ਰਹੀ ਨਾਲ।
ਨਾਲੇ ਬਦਾਮ ਵੀ ਖਾਈ ਜਾਂਦੀ ਹੈਗੀ। ਇਹ ਲੈ ਦਿਮਾਗ ਤਾਂ ਹੀ ਤਾਂ ਇੰਨੀ ਚਲਾਕ ਹੈਗੀ, ਬਾਹਲੀ ਹੁਸ਼ਿਆਰ ਹੈਗੀ। ਦੇਖਾਂ ਜਾ ਕੇ ਕੀ ਕਰਦੀ ਹੈਗੀ, ਹੋਰ ਨਾ ਕੁਛ ਛੇੜ ਦਵੇ ਉੱਥੇ, ਹੋਰ ਕਾਸੇ ਨੂੰ ਛੇੜ ਕੇ ਬਹਿ ਜਾਵੇ, ਮੈਨੂੰ ਡੰਡ ਹੋ ਜਾਊਗਾ ਫਿਰ, ਔਖਾ ਨਹੀਂ ਹੋ ਜਾਊਗਾ ਮੈਨੂੰ। ਕਿੱਥੇ ਡੰਡ ਲਾਇਆਗਾ ਉਹਦਾ, ਔਖਾ ਹੋਇਆ ਪਿਆ ਹੈਗਾ ਸਭ। ਚੱਲ ਦੇਖੀਏ ਪੁੱਤ ਕੀ ਕਰਦੀ ਹੈਗੀ, ਜਾ ਕੇ ਦੇਖਦੀ ਆਗੀ ਕੀ ਕਰਦੀ ਹੈਗੀ। ਦਾਮਾ ਚੜ ਜਾਂਦਾਗਾ, ਆਈ ਨੀ ਦੇਖਦੀ, ਮਾੜਾ ਮੋਟਾ ਕਰਾ ਦਾ ਕੁਛ ਮੈਂ ਨਾਲ। ਹੁਣ ਘੰਟਾ ਹਾਕਾਂ ਮਾਰਨੀਆਂ ਪੈਣਗੀਆਂ, ਫੇਰ ਕਿਤੇ ਸੁਣੂਗੀ। ਉਹਨੂੰ ਕਿਹੜਾ ਸੁਣਦਾ ਹੈਗਾ।
ਆ ਜਾ।
ਸ਼ੋਰਟ ਹੁੰਦਾ।
ਦੇਖਾਂ ਜਾ ਕੇ ਖਾਨ ਕੀ ਕਰਦੀ ਹੈਗੀ। ਮੈਂ ਰੱਬ ਦਾ ਨਾਮ ਲੈ ਲਿਆ ਕਰਾਂ। ਨਹੀਂ ਮੋਬਾਈਲ ਫੜੀ ਬੈਠੀ ਆ, ਨਹੀਂ ਮੈਂ ਮਰ ਜਾਨੀ। ਮੰਮੀ, ਮੰਮੀ ਏ, ਨਹੀਂ ਜਮਾ ਨਹੀਂ ਸੁਣਦੀ ਹੈਗੀ ਲੈ।
ਨਹੀਂ ਲੈ।
ਨਹੀਂ ਇਹ ਤਾਂ ਫੋਨ ਦੇਖੀ ਜਾਂਦੀ।
ਅੱਜ ਤਾਂ ਮੈਨੂੰ ਇਹ ਮਸਾਂ ਜਵਾਕਾਂ ਜਿਹਾ ਦਾ ਮਿਲਿਆਗਾ।
ਲੈ ਜਮੀ ਨਹੀਂ ਸੁਣਦੀ ਪੁੱਤ ਇਹ ਤਾਂ।
ਅੱਜ ਤਾਂ ਨਾ ਮੈਂ ਸਾਰਾ ਦਿਨ ਨਹੀਂ
ਇਹ ਤਾਂ ਰੱਖੀ ਆ ਗਈ, ਇਹ ਤਾਂ ਫੋਨ ਕਿਹਨੇ ਫੜਾਤਾ ਇਹਨੂੰ?
ਮੈਂ ਤਾਂ ਇਹਨੂੰ ਚਲਾ ਕੇ ਦੇਖਦੀ ਆ, ਪਤਾ ਨਹੀਂ ਇਹਨੂੰ ਕੀ ਕਹਿੰਦੇ ਹੁੰਦੇ ਨੇ।
ਕਿਹਨੇ ਫੜਾਤਾ ਫੋਨ?
ਆਈ ਫੋਨ ਪਤਾ ਨਹੀਂ ਕੀ
ਕੀ ਕਰਾਂ ਦੱਸ ਮੈਂ। ਨੀ ਬੇਬੇ, ਮੰਮੀ ਏ।
ਨੀ ਕਿਉਂ ਕੰਨ ਖਾਦੇ ਨੇ? ਮਾੜਾ ਜਿਹਾ ਅੱਜ ਫੋਨ ਚੱਕਿਆਗਾ, ਤੂੰ ਮੇਰਾ ਸਿਰ ਖਾ ਲੈ ਹੁਣ। ਮੈਂ ਤਾਂ
ਨੀ ਤੂੰ ਤਾਂ ਤੈਨੂੰ ਸੁਣਦਾ ਨਹੀਂ ਹੈਗਾ, ਆ ਫੋਨ ਕਿਵੇਂ ਦੇਖੀ ਜਾਂਦੀ
ਨੀ ਇਹ ਤਾਂ ਮੈਂ ਆਹ ਵਿੱਚ ਜਵਾਕਾਂ ਜਿਹੇ ਨੇ ਖੇਡਾਂ ਦੇਖਦੀ ਆ ਵੀ ਇਹ 'ਚ ਕੀ ਕੁਝ ਚੱਲਦਾ ਹੈ।
ਹਾਕਾਂ ਮਾਰੀ ਜਾਨੀ ਹੁੰਨੀ ਆ ਵੀ ਮੰਮੀ ਐਂ ਕਰ ਲੈ, ਚਾਹ ਪੀ ਲੈ, ਚਾਹ ਪੀ ਲੈ।
ਨੀ ਮੇਰੇ ਸਰਾਣੇ ਕਿਉਂ ਬੋਲੀ ਜਾਂਦੇ? ਤੂੰ ਉਧਰ ਕੰਮ ਕਰ ਲੈ, ਮੈਨੂੰ ਬਿੰਦ ਦੇਖ ਲੈਣ ਦੇ।
ਕਰਕੇ ਆਈ ਆਂਗੀ, ਗੋਹਾ ਪਾ ਕੇ ਆਈ ਆਂਗੀ, ਸਾਰਾ ਮੱਝਾਂ ਨੂੰ ਦੇਖ ਕੇ ਆਈ ਆਂਗੀ ਉਧਰ।
ਜਾ ਆਪਦਾ ਕੰਮ ਕਰ ਲੈ ਤੂੰ ਬਿੰਦ, ਮੈਨੂੰ ਦੇਖ ਲੈਣ ਦੇ।
ਤੇਰਾ ਤਾਂ ਹੁਣ ਰੱਬ ਦਾ ਨਾਮ ਲੈਣ ਦਾ ਟਾਈਮ ਆਗਾ।
ਕੋਈ ਨਾ, ਲੈ ਲਾਂਗੇ ਰੱਬ ਦਾ ਨਾਮ ਵੀ, ਤੂੰ ਦੇਖ ਲੈਣ ਦੇ ਮੈਨੂੰ। ਵਿੱਚ ਰੌਲਾ ਪਾਈ ਜਾਂਦੀ ਐ।
ਨੀ ਮੈਂ ਤਾਂ ਬੌਲੀ ਬੁੜੀ ਨੇ ਲੈ ਲਈ, ਨੀ ਮੈਂ ਤਾਂ ਜਮੀ ਨੀ ਇਹ ਤਾਂ ਸੁਣਦੀ ਹੈਗੀ ਨਾ। ਕੁਛ ਮਰਜੀ ਬੋਲ ਮਾਰੀ ਚੱਲ ਇਹਦੇ ਨਾਲ, ਭੌਂਕੀ ਚੱਲ, ਇਹ ਤਾਂ ਜਮੀ ਨਹੀਂ ਸੁਣਦੀ ਹੈਗੀ। ਕੀ ਬਦਾਮ ਵੀ ਖਾਈ ਜਾਂਦੀ ਐ ਨੀ? ਇਹ ਕਿੱਥੋਂ ਲੈ ਲਏ ਤੈਂ?
ਨੀ ਫੇਰ ਇਹ ਦਿਮਾਗ ਤੇਜ਼ ਰਹੂਗਾ ਜੇ ਮੈਂ ਇਹਨਾਂ ਨੂੰ ਭੋਰਾ ਖਾਊਂਗੀ। ਕਿਵੇਂ ਤੜਫਦੀਆਂ ਨੇ।
ਨੀ ਮੈਂ ਮਰ
ਨੀ ਖਾਣ ਦਿੰਦੇ ਨੇ, ਜੇ ਕੋਈ ਚੀਜ਼ ਖਾ ਲਾ ਤਾਂ ਵਿੱਚੋਂ ਹੱਥਾਂ ਚੋਂ ਖੋਹ ਲੈਂਦੀਆਂ ਨੇ।
ਇਹ ਕਿੱਥੋਂ ਚੱਕ ਲਿਆ ਤੈਂ? ਕਿੱਥੋਂ ਕੁ ਤੋੜ ਲਿਆ ਤੈਂ ਬਦਾਮ?
ਨੀ ਬਸ ਨੀ, ਇਹਦੇ ਵਿੱਚ ਚਾਰ ਬਦਾਮ ਨੇ ਤਾਂ ਜਵਾਕ ਖਾ ਗਏ।
ਨੀ ਉਹ ਤਾਂ ਕਹਿੰਦੀ ਸੁਣਦਾ ਨਹੀਂ, ਜਵਾਕ ਕਿਵੇਂ ਸੁਣਦਾਗਾ ਹੁਣ? ਤੂੰ ਕੰਮ ਦੀ ਬਾਰਾਂ ਨੂੰ ਕਹੂਗੀ ਮੈਨੂੰ ਸੁਣਦਾ ਨਹੀਂ, ਬਦਾਮਾਂ ਦੀ ਗੱਲ ਕਿਵੇਂ ਸੁਣਦੀ
ਨੀ ਇਹਨਾਂ ਨੇ ਮੇਰਾ ਦਿਮਾਗ ਖਾ ਲਿਆ।
ਇਹ ਮੈਂ ਕਹਾ ਮਹਾਲਾ ਮਾੜਾ ਮੋਟਾ ਦਿਮਾਗ ਤਾਰ ਰਹੂਗਾ ਇਹਦੇ ਨਾਲ, ਚੱਬ ਲੈਣੀ ਹੁੰਦੀ ਆ ਵੇਲੇ ਕੁ ਵੇਲੇ।
ਨੀ ਮੈਂ ਮਰ ਜਾ।
ਤੇ ਸਾਰਾ ਦਿਨ ਇੱਧਰ ਹੀ ਨਿਗਾਹ ਮੇਰੇ ਕਿ ਨਹੀਂ ਹੋਈ, ਤੂੰ ਕੰਮਾਂ 'ਚ ਧਿਆਨ ਰੱਖ ਲਿਆ ਕਰ ਉੱਥੇ।
ਨੀ ਭੈਣ, ਨੀ ਮੈਂ ਤਾਂ ਭੈਣਾਂ ਕੋਲ ਗੱਲ ਕਰਦੀ ਆ ਵੀ ਕੀ ਕਹਿੰਦੀਆਂ ਨੇ, ਦੇਖ ਬੁੜੀ ਦੇ ਦੇਖ ਨੀ ਜਾ ਕੇ ਨੀ ਬੁੜੀ ਨੂੰ।
ਲੈ ਦੱਸ। ਲੈ ਅੱਜ ਤਾਂ ਮੈਂ ਜਮੀ ਨਹੀਂ ਫੜਾਉਂਦੀ। ਇਹਦੇ ਵਿੱਚ ਤਾਂ ਭਲਾ ਹੀ ਕੋਈ ਚੱਲਦਾ ਕੋਲੇ ਜਾਏ ਖਾਣੇ ਦਾ, ਇਹ ਤਾਂ ਹੀ ਨਹੀਂ ਲੋਕ ਧਰਦੇ ਹੱਥਾਂ 'ਚੋਂ।
ਨੀ ਮੈਂ ਮਰ ਜਾ।
ਉਹ ਮੈਂ ਮਰ ਜਾ, ਤਾਂ ਹੀ ਦੇਖਦੀ ਆ ਦੁਨੀਆ। ਜੈ ਖਾਣੇ ਦੇ ਬਥੇਰਾ ਕਹਿੰਦੀ ਆ ਜਵਾਕਾਂ ਨੂੰ, ਮੈਨੂੰ ਲਿਆ ਦਿਓ ਇੱਕ। ਮੈਨੂੰ ਕਾਹਨੂੰ ਲਿਆ ਦੇਣਾ, ਇਹਨਾਂ ਨੂੰ ਬਥੇਰਾ ਲਿਆ ਲਿਆ ਕੇ ਦਿੰਦੇ ਨੇ ਜਦੋਂ ਇਹ ਮੰਗਦੀਆਂ ਨੇ। ਮੇਰੇ ਵਾਰੀ ਤਾਂ ਕਹਿੰਦੇ ਨੇ, ਮਾਈ ਤੈਂ ਕੀ ਕਰਨਾ ਹੈ, ਤੇਰੇ ਨੀ ਕੰਮ ਦਾ ਹੈਗਾ। ਤਾਂ ਹੀ ਦੇਖਦੇ ਨੇ ਇਹਨੂੰ, ਇਹਦੇ ਵਿੱਚ ਇੰਨਾ ਕੁਝ ਚੱਲਦਾਗਾ।
ਨੀ ਮੈਂ ਮਰ ਜਾ, ਐ ਦੇਖੀ ਜਾਂਦੀ ਹੈਗੀ ਬੈਠੀ।
ਜੈ ਖਾਣੇ ਦਾ ਖਾਨੀ ਇਹ ਕਿਹਨੇ ਬਣਾਤਾ ਨੀ ਲੈ, ਥੋੜਿਆ ਸੋਹਣੀ ਬਣਾਇਆ ਪਿਆ ਗਿਆ ਤਾਂ ਬਹੁਤ ਚੀਜ਼ਾਂ ਆਉਂਦੀਆਂ ਨੇ ਇਹਦੇ ਵਿੱਚ, ਤਾਂ ਹੀ ਦੇਖਦੀਆਂ ਨੇ ਇਹ। ਚੱਲ ਨਹੀਂ ਘੰਟਾ।
ਆ ਜਾ।
ਚੱਲ ਨੀ ਭੈਣੇ ਦੇਖਾਂ, ਉਹ ਭੈਣ ਕੋਲੇ ਜਾ ਕੇ ਦੱਸ ਕੇ ਆਉਂਦੀ ਆ ਵੀ ਬੁੜੀ ਤਾਂ ਆਪਣੀ ਆਹ ਕੁਛ ਕਰਦੀ ਹੈਗੀ, ਲੈ ਜਮੀ ਨੀ ਗੌਰ ਰੱਖਦੀਆਂ ਹੈਗੀਆਂ ਤਾਂ ਉਹ ਫਿਰਦੀ ਆਗੀ। ਲੈ ਦੱਸ ਉਹਨੂੰ ਕਹਿ ਕੇ ਆਉਣੀ ਆਗੀ, ਜਾ ਕੇ ਦੱਸ ਕੇ ਆਉਣੀ ਆਗੀ। ਮੇਰੀ ਤਾਂ ਉਹਨਾਂ ਨੇ ਯਕੀਨ ਹੀ ਨਹੀਂ ਕਰਨਾ ਹੈਗਾ। ਆ ਗਈ ਦੇਖ ਲੈ ਲੈ, ਨਹੀਂ ਜਮੀ ਨਹੀਂ, ਇਹ ਤਾਂ ਆਪਣੀ ਰਾਖੀ ਰੱਖਦੀਆਂ ਹੈਗੀਆਂ ਵੀ ਅਸੀਂ ਰਾਖੀ ਰੱਖ ਲਈਏ ਮਾੜੀ ਮੋਟੀ ਬੁੜੀ ਦੀ, ਦੇਖ ਲਈਏ ਕੀ ਕਰਦੀ ਹੈਗੀ ਬੁੜੀ। ਜਮੀ ਨਹੀਂ ਉਹ ਕਰਦੀਆਂ ਹੈਗੀਆਂ, ਨਿਗਾਹ ਰੱਖਦੀਆਂ ਹੈਗੀਆਂ। ਨਾਲੇ ਬਦਾਮ ਖਾਈ ਜਾਂਦੀਆਂ, ਨਾਲੇ ਮੋਬਾਇਲ ਐ ਦੇਖਦੀਆਂ, ਨਾਲੇ ਕਹਿ ਦਿੰਦੀਆਂ ਮੈਨੂੰ ਦਿਖਦਾ ਨਹੀਂ ਹੈਗਾ, ਮੈਨੂੰ ਸੁਣਦਾ ਨਹੀਂ ਹੈਗਾ ਕੁਛ। ਹੁਣ ਦੱਸਦੀ ਹੈਗੀ, ਗੱਲਾਂ ਕਰਦੀ ਹੈਗੀ ਉਹਦੇ ਨਾਲ ਕੀ ਕਹਿੰਦੀ ਆ। ਲੈ ਆ ਫਿਰਦੀ ਆ। ਨੀ ਭੈਣੇ ਕੀ ਕਰਦੀ ਫਿਰਦੀ ਆਗੀ ਤੂੰ?
ਮੈਂ ਗੋਭੀ ਤੋੜਨ ਆਈ ਸੀ।
ਗੋਭੀ ਤੋੜਨ ਆਈ ਸੀ। ਆਪਣੀ ਬੁੜੀ ਤਾਂ ਨਾਲ ਤਾਂ ਫੋਨ ਦੇਖੀ ਜਾਂਦੀ ਹੈਗੀ, ਨਾਲੇ ਬਦਾਮ ਖਾਈ ਜਾਂਦੀ ਹੈਗੀ, ਨਾਲੇ ਆਪਾਂ ਨੂੰ ਤਾਂ ਕਹਿੰਦੀ ਮੈਨੂੰ ਸੁਣਦਾ ਨਹੀਂ, ਸੁਣਦਾ ਨਹੀਂ ਹੈਗਾ ਕੁਛ। ਦੇਖ ਲੈ ਉੱਥੇ ਘਰੇ ਜਾ ਕੇ ਤਾਂ ਦੇਖ ਤੂੰ, ਜਮੀ ਨੀ ਗੌਰ, ਜਮੀ ਨੀ ਗੌਰ ਕਰਦੀਆਂ ਹੈਗੀਆਂ।
ਚੱਲ ਦੇਖਦੇ ਆ, ਚੱਲ।
ਆਪਾਂ ਤਾਂ ਉਹਦਾ ਦੱਸ, ਊਂ ਤਾਂ ਕਹੂੰ ਮੈਂ ਤਾਂ ਕੰਮ ਨਹੀਂ ਬਣਦਾ, ਮੈਨੂੰ ਸੁਣਦਾ ਨਹੀਂ ਹੈਗਾ, ਜਮੀ ਨੀ ਉਹ ਕਰਦੀ ਹੈਗੀ। ਨਾਲ ਤਾਂ ਬਦਾਮ। ਚੱਲ ਨੀ ਭੈਣੇ ਚੱਲੀਏ, ਦਿਖਾਵਾਂ ਤੈਨੂੰ, ਆ ਜਾ ਘਰੇ, ਘਰੇ ਦੇਖ ਤਾਂ ਸਹੀ ਤੂੰ।
ਚੱਲ।
ਐ ਨੀ ਪਤਾ ਹੁਣ ਜਾਣ ਕੇ ਭਾਂਡੇ ਮਾਂਜਣ ਲੱਗ ਜਾਵੇ ਦੇ ਵੀ ਉਹ ਜਾ ਕੇ ਡੰਡ ਪਾਊਗੀ ਉੱਥੇ, ਦੱਸੂਗੀ ਦੂਈਆਂ ਭੈਣਾਂ ਨੂੰ ਵੀ ਆਪਦੀਆਂ ਨੂੰ, ਇਹੋ ਜਿਹਾ ਕੁਛ ਕਰਦੀ ਹੈਗੀ। ਜਮੀ ਨੀ ਉਹ ਕਰਦੀ ਹੈਗੀ। ਨੀ ਇੰਨੀਆਂ ਹਾਕਾਂ ਮਾਰ ਕੇ ਆਈਆਂ, ਜਮੀ ਨੀ ਸੁਣਦੀ, ਵਿੱਚ ਵੜੀ ਪਈ ਆ ਮੋਬਾਇਲ ਦੇ ਵਿੱਚ। ਜਿਵੇਂ ਜਵਾਕ ਉਹ ਕਰਦੇ ਨੇ, ਆਪਾਂ ਤਾਂ ਜਵਾਕਾਂ ਨੂੰ ਕੀ ਸਮਝਾ ਦਾਂਗੇ, ਬੁੜੇ ਸਿਆਣੇ ਨੀ ਸਮਝਦੇ ਹੈਗੇ ਲੈ।
ਹਾਂ।
ਹੈਂ, ਜਮੀ ਨੀ ਉਹ ਕਰਦੀ ਹੈਗੀ, ਸੁਣਦੀ ਹੈਗੀ।
ਮੈਂ ਤਾਂ ਬਦਾਮ ਤੇ
ਇੰਨੀ ਇੰਨੀਆਂ ਹਾਕਾਂ ਮਾਰ ਮਾਰ ਕੇ ਮੈਂ ਤਾਂ ਬੌਲੀ ਹੋ ਕਰਤੀ ਉਹਨੇ ਜਮੀ। ਮੈਂ ਤਾਂ ਦਿਮਾਗ ਪਾਟਣ ਵਾਲਾ ਹੋ ਗਿਆ ਮੇਰਾ ਤਾਂ, ਦਿਮਾਗ ਨੀ ਪਾਟਣ ਵਾਲਾ ਹੋ ਗਿਆ ਹਾਕਾਂ ਮਾਰ ਮਾਰ ਕੇ।
ਮੈਂ ਤਾਂ ਕਹਿੰਦੀ ਮੈਂ ਬਦਾਮ ਖਾ ਕੇ ਬਦਾਮ। ਹਾਂ।
ਨੀ ਮੰਮੀਏ, ਨੀ ਬੇਬੇ, ਨੀ ਬੁੜੀਏ, ਨਾ ਕੁਛ ਹੋਰ। ਜਦੋਂ ਬਦਾਮ ਕਹੇ ਤੇ ਝੱਟ ਸੁਣ ਗਿਆ ਉਹਨੂੰ। ਨੀ ਬਦਾਮ ਖਾਈ ਜਾਂਦੀ ਹੈਗੀ, ਫੇਰ ਕਿੱਥੋਂ ਸੁਣ ਜਾਂਦਾ ਹੈਗਾ। ਬਾਹਲੀ ਇੰਨੀ ਉਹ ਆ ਗਈ ਭੈਣੇ। ਚੱਲ ਭੈਣ ਦੇਖਾਂ ਜਾ ਕੇ, ਐ ਨੀ ਪਤਾ ਭਾਂਡੇ ਭੂੰਡੇ ਮਾਂਜਣ ਲੱਗ ਗਈ ਹੋਵੇ ਵੀ ਸੱਦਣ ਗਈ ਆਗੀ, ਕੀ ਕਰਦੀ ਆਗੀ ਦੇਖਾਂ।
ਲੈ ਬਸ ਚੁੱਪ ਹੋ ਜਾ।
ਐ ਨੀ ਪਤਾ ਫੋਨ ਇਹ ਦੇਖੀ ਜਾਂਦੀ ਆਗੀ। ਉਹ ਬੈਠੀ ਹੈਗੀ, ਉਹ ਤਾਂ ਮੁੰਡਾ ਚੱਕੀ ਲੈ। ਭਾਂਡੇ ਆ ਪਏ ਨੇ ਉੱਥੇ ਵੀ ਤਾਂ ਮੈਨੂੰ ਇਹ ਕਰਨੇ ਪੈਣਗੇ ਸਾਰੇ ਕੰਮ। ਜਮੇ ਹੀ ਨੀ ਸੁਣਦੀ ਹੈਗੀ, ਉਹ ਤਾਂ ਉਹ ਬੈਠੀ ਹੈਗੀ ਲੈ, ਜਮੇ ਨੀ ਉਹ ਕਰਦੀ ਹੈਗੀ। ਨੀ ਮੰਮੀ ਏ, ਜਮੇ ਨੀ ਸੁਣਦਾ ਤਾਂ ਫੋਨ।